ਸਤਿ ਸ਼੍ਰੀ ਅਕਾਲ, DainikSavera ਟੀਵੀ ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਪ੍ਰਿਆਂਸ਼ੂ ਤੇ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਮਾਛੀਵਾੜਾ ਸਾਹਿਬ ਤੋਂ, ਜਿੱਥੇ ਕਿ ਇੱਕ ਚੱਲਦੀ ਗੱਡੀ ਦੇ ਉੱਤੇ ਅਣਪਛਾਤਿਆਂ ਵਿਅਕਤੀਆਂ ਵੱਲੋਂ ਫਾਇਰਿੰਗ ਕੀਤੀ ਗਈ ਹੈ, ਤਾਬੜਤੋੜ ਗੋਲੀਆਂ ਚੱਲੀਆਂ ਨੇ। ਤੁਹਾਨੂੰ ਦੱਸ ਦਈਏ ਕਿ ਇਸ ਗੱਡੀ ਦੇ ਵਿੱਚ ਉੱਥੋਂ ਦੇ ਵੱਡੇ ਸਕੂਲ ਟਰੱਸਟੀ ਜੋ ਨੇ ਉਹ ਉਸ ਵੇਲੇ ਉਸ ਦੇ ਵਿੱਚ ਮੌਜੂਦ ਸੀ, ਜਿਨ੍ਹਾਂ ਦੇ ਉੱਤੇ ਇਹ ਫਾਇਰਿੰਗ ਦਾ ਪੂਰਾ ਮਾਮਲਾ ਜੋ ਹੈ ਹੋਇਆ ਹੈ, ਜਿਸ ਤੋਂ ਬਾਅਦ ਉਹ ਗੰਭੀਰ ਰੂਪ ਨਾਲ ਜ਼ਖਮੀ ਹੋ ਗਏ ਅਤੇ ਉਹਨਾਂ ਨੂੰ ਨੇੜਲੇ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ, ਜਿਨ੍ਹਾਂ ਦਾ ਇਸ ਵੇਲੇ ਉੱਥੇ ਇਲਾਜ ਚੱਲ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਪ੍ਰਾਪਤ ਜਾਣਕਾਰੀ ਅਨੁਸਾਰ ਜੋ ਉਸ ਸੂਬੇ ਦੇ ਵੱਡੇ ਸਕੂਲ ਟਰੱਸਟੀ ਹਨ, ਜੋ ਕਿ ਹੋਰ ਵੀ ਸਕੂਲ ਚਲਾਉਂਦੇ ਹਨ, ਜਿਨ੍ਹਾਂ ਦਾ ਨਾਮ ਬਲਦੇਵ ਸਿੰਘ ਨਾਮਧਾਰੀ ਦੱਸਿਆ ਜਾ ਰਿਹਾ ਹੈ, ਉਹ ਮਾਛੀਵਾੜਾ ਸਾਹਿਬ ਤੋਂ ਚੰਡੀਗੜ੍ਹ ਨੂੰ ਜਾ ਰਹੇ ਸੀ, ਜਦ ਕੁਝ ਦੇਰ ਬਾਅਦ ਹੀ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਉਹਨਾਂ ਦੀ ਗੱਡੀ ਦੇ ਉੱਤੇ ਫਾਇਰਿੰਗ ਕਰ ਦਿੱਤੀ ਗਈ ਹੈ। ਇਸ ਮਾਮਲੇ ਦੇ ਵਿੱਚ ਵਧੇਰੀ ਜਾਣਕਾਰੀ ਲਈ ਮੇਰੇ ਸਹਿਯੋਗੀ ਲੁਧਿਆਣਾ ਤੋਂ ਸੰਦੀਪ ਮੇਰੇ ਨਾਲ ਜੁੜੇ ਹੋਏ ਨੇ। ਸੰਦੀਪ, ਇਸ ਮਾਮਲੇ ਦੇ ਵਿੱਚ ਕੀ ਵੱਡੀ ਅਪਡੇਟ ਆ ਰਹੀ ਹੈ? ਕਦੋਂ ਦਾ ਇਹ ਘਟਨਾਕ੍ਰਮ ਵਾਪਰਿਆ? ਆਖਿਰ ਕਿਸ ਤਰ੍ਹਾਂ ਇਹ ਸਾਰਾ ਸਾਰਾ ਮਾਮਲਾ ਜੋ ਹੈ ਉਹ ਉੱਥੇ ਵਾਪਰਿਆ ਹੈ?
ਜੀ ਪ੍ਰਮਾਤਮਾ, ਤੁਹਾਨੂੰ ਦੱਸਦਾ ਕਿ ਅੱਜ ਦੇਰ ਦੁਪਹਿਰ ਦਾ ਮਾਮਲਾ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਇਹ punjab ਦੇ ਭਰ ਦੇ ਵਿੱਚ ਗਾਰਡਨ ਵੈਲੀ ਇੰਟਰਨੈਸ਼ਨਲ ਸਕੂਲ ਚੱਲਦੇ ਆ, ਪ੍ਰਾਈਵੇਟ ਨਿੱਜੀ ਸਕੂਲ ਹੈ, ਤੇ ਲਗਾਤਾਰ ਮੈਂ ਦੱਸਦਾ ਕਿ ਮਾਛੀਵਾੜਾ ਸਾਹਿਬ ਦੇ ਵਿੱਚ ਸਕੂਲ ਇਹਨਾਂ ਦਾ ਹੈਗਾ, ਜਿੱਥੋਂ ਉਹਨਾਂ ਦੇ ਇੱਕ ਟਰੱਸਟੀ ਆ ਬਲਦੇਵ ਸਿੰਘ ਨਾਮਧਾਰੀ। ਸਭ ਤੋਂ ਪਹਿਲਾਂ ਮੈਂ ਬਲਦੇਵ ਸਿੰਘ ਨਾਮਧਾਰੀ ਜਿਹੜੇ ਹੈਗੇ ਆ, ਉਹ ਬੰਦੇ ਏਦਾਂ ਦੇ ਨੇਕ ਦਿਲ ਇਨਸਾਨ ਆ ਕਿ ਕਿਸੇ ਦੀ ਪੁਰਾਣੀ ਕੋਈ ਰੰਜਿਸ਼ ਵੀ ਨਹੀਂ ਆ ਔਰ ਵੈਸੇ ਸਭ ਨਾਲ ਮਿਲਣਸਾਰ ਬੰਦੇ ਆ। ਤਾਂ ਅੱਜ ਦੁਪਹਿਰ ਦਾ ਮਾਮਲਾ, ਜਦੋਂ ਦੁਪਹਿਰ ਦਾ ਮਾਮਲਾ, ਜਦੋਂ ਉਹ ਆਪਣੇ ਸਕੂਲ ਤੋਂ ਵਾਪਸ ਆਪਣੇ ਘਰ ਚੰਡੀਗੜ੍ਹ ਪਰਤ ਰਹੇ ਸੀ ਤਾਂ ਸਮਰਾਲਾ ਦੇ, ਸੌਰੀ ਮਾਫ ਕਰਨਾ, ਮਾਛੀਵਾੜਾ ਤੋਂ ਜਦੋਂ ਸਮਰਾਲਾ ਰੋਡ ਪੈਂਦਾ ਆ, ਸਰਹੰਦ ਗੜੀ ਪੁਲ ਪੈਂਦਾ ਆ, ਗੜੀ ਪੁਲ ਦੇ ਕੋਲ ਜਦੋਂ ਉਹ ਕਾਰ ਤੋਂ ਜਾ ਕੇ ਮੋਬਾਈਲ ਸੁਣਦੇ ਸੀ ਤਾਂ ਬਿਲਕੁਲ ਕਾਰ ਚੱਲਦੀ ਪਈ ਸੀ ਤਾਂ ਮੋਬਾਈਲ ਸੁਣਦੇ ਸੀ, ਤਾਂ ਗੜੀ ਪੁਲ ਦੇ ਉੱਪਰ ਹੀ ਆਈ ਟਵੰਟੀ ਕਾਰ 'ਚ ਦੋ ਅਣਪਛਾਤੇ ਜਿਹੜੇ ਨੌਜਵਾਨ ਹੁੰਦੇ ਆ, ਉਹ ਇੱਕਦਮ ਉਹਨਾਂ ਤੇ ਫਾਇਰਿੰਗ ਕਰਦੇ ਆ। ਇਹ ਗਨੀਮਤ ਰਹੀ ਕਿ ਉਹ ਮੋਬਾਈਲ ਸੁਣਦੇ, ਜਿਹੜੀ ਗੋਲੀ ਹੁੰਦੀ ਹੈ ਬਿਲਕੁਲ ਉਹਨਾਂ ਦੇ ਮੋਬਾਈਲ ਵਿੱਚ ਲੱਗਦੀ ਹੈ, ਜਿਹੜੀ ਮੋਬਾਈਲ 'ਚ ਗੋਲੀ ਲੱਗ ਕੇ ਥੋੜੇ ਜਿਹੇ ਛਰੇ ਉਹਦੇ ਉਹਨਾਂ ਦੀ ਗਰਦਨ 'ਚ ਲੱਗ ਜਾਂਦੇ ਆ। ਸੋ ਇੰਨੇ 'ਚ ਫਾਇਰ ਕਰਦੇ ਸਾਰੇ ਜਿਹੜੇ ਹਮਲਾਵਰ ਹੈ ਉਹ ਦੌੜ ਭੱਜ ਜਾਂਦੇ ਆ, ਫਰਾਰ ਹੋ ਜਾਂਦੇ ਆ। ਤਾਂ ਘਾਇਲ ਅਵਸਥਾ ਦੇ ਵਿੱਚ ਉਹ ਵਾਪਸ ਜਦੋਂ ਕਾਰ 'ਚ ਬਾਹਰ ਨਿਕਲਦੇ ਤੇ ਆਸ-ਪਾਸ ਦੇ ਲੋਕ ਹੈ ਉਹਨਾਂ ਨੂੰ ਲੈ ਕੇ ਇਮੀਡੀਏਟਲੀ ਸਮਰਾਲਾ ਦੇ ਹਸਪਤਾਲ ਨੂੰ ਜ਼ਖਮੀ ਹਾਲਤ 'ਚ ਲੈ ਜਾਂਦੇ ਆ। ਤਾਂ ਨਾਲ ਹੀ ਪੁਲਿਸ ਨੂੰ ਇਤਲਾਹ ਕੀਤੀ ਜਾਂਦੀ ਹੈ, ਤਾਂ ਹਸਪਤਾਲ ਦੇ ਲਿਆਂਦੇ ਜਿਹੜਾ ਉਹਨਾਂ ਦਾ ਉਪਚਾਰ ਕੀਤਾ ਜਾਂਦਾ, ਮੁੱਢਲਾ ਉਪਚਾਰ ਕੀਤਾ ਜਾਂਦਾ। ਤਾਂ ਮੌਕੇ ਤੇ ਜਦੋਂ ਐਸਐਸਪੀ ਸੌਰਵ ਜਿੰਦਲ ਪਹੁੰਚਦੇ, ਨਾਲ ਹੀ ਡੀਐਸਪੀ ਤਰਲੋਚਨ ਸਿੰਘ ਵੀ ਮੌਕੇ ਤੇ ਪਹੁੰਚਦੇ, ਨਾਲ ਤਮਾਮ ਜਿਹੜੇ ਅਧਿਕਾਰੀ ਪਹੁੰਚਦੇ ਆ ਪੁਲਿਸ ਦੇ, ਤੇ ਸਾਰੇ ਉਸ ਇਲਾਕੇ ਦਾ ਮੁਆਇਨਾ ਕਰਦੇ। ਉਸ ਤੋਂ ਬਾਅਦ ਇਲਾਕੇ ਦੀ ਸੀਸੀਟੀਵੀ ਫੁਟੇਜ ਦੀ ਖੰਗਾਲੀ ਜਾਰੀ ਸੀ। ਤਾਂ ਕਿਤੇ ਨਾ ਕਿਤੇ ਆ ਕੇ ਜਦੋਂ ਉਹਨਾਂ ਦਾ ਮੁੱਢਲੀ ਉਪਚਾਰ ਤੋਂ ਬਾਅਦ ਜਦੋਂ ਲੱਗ ਰਿਹਾ ਵੀ ਉਹਨਾਂ ਦੀ ਕੰਡੀਸ਼ਨ ਜ਼ਿਆਦਾ ਨਹੀਂ ਇੱਥੇ ਫੈਕਟ ਮਿਲਦੀ, ਤਾਂ ਇਮੀਡੀਏਟਲੀ ਉਹਨਾਂ ਨੂੰ ਚੰਡੀਗੜ੍ਹ ਰੈਫਰ ਕੀਤਾ ਜਾਂਦਾ, ਕਿਉਂਕਿ ਉਹਨਾਂ ਦੀ ਜਿਹੜੀ ਬਲਦੇਵ ਸਿੰਘ ਨਾਮਧਾਰੀ ਜਿਹੜੀ ਰਿਹਾਇਸ਼ ਹੈ ਉਹ ਚੰਡੀਗੜ੍ਹ ਹੀ ਹੈ, ਤਾਂ ਇਸ ਕਰਕੇ ਉਹਨਾਂ ਨੂੰ ਚੰਡੀਗੜ੍ਹ ਹੀ ਰੈਫਰ ਕੀਤਾ ਗਿਆ। ਤਾਂ ਕਿਤੇ ਨਾ ਕਿਤੇ ਆ ਕੇ ਅੱਜ ਦੁਪਹਿਰ ਦਾ ਮਾਮਲਾ ਆ, ਤਾਂ ਖੁਦ ਬਲਦੇਵ ਸਿੰਘ ਕਿਹਾ ਉਹਨਾਂ ਦੀ ਕੋਈ ਕਿਸੇ ਨਾਲ ਪੁਰਾਣੀ ਰੰਜਿਸ਼ ਵੀ ਨਹੀਂ ਹੈ, ਤਾਂ ਮੈਨੂੰ ਪਤਾ ਨਹੀਂ ਕੌਣ ਬੰਦੇ ਸੀ, ਕਿਉਂ ਮਾਰੀ ਗਈ ਗੋਲੀ।
ਖੈਰ, ਇਹ ਇੱਕ ਬਹੁਤ ਵੱਡਾ ਜਾਂਚ ਦਾ ਵਿਸ਼ਾ ਵੀ ਹੈ, ਕਿਉਂਕਿ ਬਲਦੇਵ ਸਿੰਘ ਨਾਮਧਾਰੀ ਇੱਕ ਬਹੁਤ ਨੇਕ ਦਿਲ ਇਨਸਾਨ ਹੈ, ਸਭ ਨਾਲ ਮਿਲਣਸਾਰ ਬੰਦੇ ਆ ਔਰ ਹਮੇਸ਼ਾ ਗੁਰੂ ਨਾਲ ਜੁੜੇ ਹੈ ਬੰਦੇ। ਤਾਂ ਕਿਤੇ ਕਿਤੇ ਆ ਕੇ ਪੁਲਿਸ ਇਸ ਸਾਰੇ ਮਾਮਲੇ ਨੂੰ ਬਰੀਕੀ ਨਾਲ ਜਾਂਚ ਕਰ ਰਹੀ ਹੈ। ਐਸਐਸਪੀ ਸੌਰਵ ਜਿੰਦਲ ਵੀ ਮੌਕੇ ਤੇ ਪਹੁੰਚੇ। ਪੂਰੀ ਇਸ ਇਲਾਕੇ ਦੀ ਹੁਣ ਜਿਹੜੀ ਸਾਈਡਾਂ ਦੇ ਕੈਮਰੇ ਲੱਗੇ ਹੁੰਦੇ ਸੀ, ਸੀਸੀਟੀਵੀ ਕੈਮਰੇ, ਸਰਕਾਰੀ ਕੈਮਰੇ, ਉਹਨਾਂ ਦੀ ਵੀ ਫੁਟੇਜ ਚੈੱਕ ਕੀਤੀ ਜਾ ਰਹੀ ਹੈ। ਸੋ ਸਾਰਾ ਮਾਮਲਾ ਤੇ ਅੱਜ ਦੁਪਹਿਰ ਦੋ ਵਜੇ ਤੋਂ ਬਾਅਦ ਦੱਸੀ ਜਾ ਰਿਹਾ। ਤਾਂ ਕਿਤੇ ਕਿਤੇ ਆ ਕੇ ਅੱਜ ਇੱਕ ਏਦਾਂ ਦੇ ਸ਼ਖਸ ਉੱਪਰ ਗੋਲੀ ਚੱਲਣੀ ਇੱਕ ਬਹੁਤ ਵੱਡੀ ਗੱਲ ਵੀ ਆ, ਜਾਂਚ ਦਾ ਵਿਸ਼ਾ ਵੀ ਹੈ ਜੀ।
ਸੰਦੀਪ, ਹੁਣ ਉਹਨਾਂ ਦੀ ਹਾਲਤ ਕਿਸ ਤਰ੍ਹਾਂ ਦੀ ਹੈ ਜਦੋਂ ਦੇ ਹਸਪਤਾਲ ਦੇ ਵਿੱਚ ਇਲਾਜ ਉਹਨਾਂ ਦਾ ਚੱਲ ਰਿਹਾ ਹੈ, ਅਤੇ ਨਾਲ ਹੀ ਨਾਲ ਪੁਲਿਸ ਵੱਲੋਂ ਕੀ ਉਹਨਾਂ ਤੋਂ ਮੁੱਢਲੀ ਪੁੱਛਗਿੱਛ ਜੋ ਹੈ ਉਹ ਕੀਤੀ ਗਈ ਹੈ? ਕੋਈ ਸਾਹਮਣੇ ਆਈ ਹੈ ਕਿ ਕੀ ਕਾਰਨ ਹੋ ਸਕਦਾ ਹੈ ਇਹੋ ਜਿਹਾ ਕੋਈ ਮਾਮਲਾ?
ਜੀ ਬਿਲਕੁਲ, ਜਦੋਂ ਪੀੜਤ ਨੂੰ ਸਮਰਾਲਾ ਦੇ ਹਸਪਤਾਲ ਚ, ਸਰਕਾਰੀ ਹਸਪਤਾਲ ਲਿਆਂਦਾ ਗਿਆ ਸੀ, ਤਾਂ ਉਸ ਟਾਈਮ ਮੌਕੇ ਤੇ ਜਿਹੜੇ ਪੁਲਿਸ ਸੌਰਵ ਜਿੰਦਲ ਜੀ ਪਹੁੰਚਦੇ ਆ, ਤਰਲੋਚਨ ਸਿੰਘ ਡੀਐਸਪੀ ਪਹੁੰਚਦੇ ਆ, ਤਾਂ ਸਾਰੇ ਉਹਨਾਂ ਕੋਲ ਜਾਂਚ ਗੱਲਬਾਤ ਕਰਦੇ ਆ। ਤਾਂ ਜੋ ਜਿਹੜੀ ਗੱਲ ਦੱਸੀ ਆ, ਲੇਕਿਨ ਉਸ ਦਾ ਇਹ ਪੁਲਿਸ ਦੱਸਣ ਤੋਂ ਗੁਰੇਜ਼ ਕਰ ਰਹੀ ਹੈ, ਕਿਉਂਕਿ ਬਹੁਤ ਅੱਛੇ ਇਨਸਾਨ ਹੈ ਤੇ ਇੱਕ ਬਹੁਤ ਵੱਡੀ ਇਹਨਾਂ ਦਾ ਇੱਕ ਬੜਾ ਵੱਡਾ ਇੰਪਾਇਰ ਇਹਨਾਂ ਦਾ ਹੈਗਾ ਗਾਰਡਨ ਵੈਲੀ ਇੰਟਰਨੈਸ਼ਨਲ ਸਕੂਲ ਦਾ, ਠੀਕ ਹੈ। ਤਾਂ ਇਸ ਕਰਕੇ ਇਸ ਗੱਲ ਨੂੰ ਥੋੜਾ ਉਹ ਪੁਲਿਸ ਗੁਪਤ ਵੀ ਰੱਖਣਾ ਚਾਹੁੰਦੀ ਹੈ ਉਹ, ਕਿਉਂਕਿ ਇਹਨਾਂ ਦੀ ਕੋਈ ਰੰਜਿਸ਼ ਵੀ ਨਹੀਂ ਹੈ। ਉਹਨਾਂ ਖੁਦ ਕਿਹਾ ਵੀ ਮੇਰੀ ਕੋਈ ਨਾਲ ਕੋਈ ਰੰਜਿਸ਼ ਨਹੀਂ ਹੈ, ਨਾ ਮੇਰੀ ਕੋਈ ਪੁਰਾਣੀ, ਨਾ ਮੇਰੀ ਅੱਜ ਤੱਕ ਦੀ ਕੋਈ ਰੰਜਿਸ਼ ਕਿਸੇ ਨਾਲ। ਤਾਂ ਫਿਲਹਾਲ ਉਹਨਾਂ ਦੀ ਗਰਦਨ ਦੇ ਉੱਪਰ ਛਰੇ ਲੱਗੇ ਆ। ਤਾਂ ਫਿਲਹਾਲ ਜਿਹੜਾ ਇਲਾਜ ਉਹਨਾਂ ਕੋਲ ਸਮਰਾਲਾ ਸਰਕਾਰੀ ਹਸਪਤਾਲ 'ਚ ਨਹੀਂ ਸੀ, ਤਾਂ ਇਸ ਕਰਕੇ ਉਹਨਾਂ ਨੂੰ ਚੰਡੀਗੜ੍ਹ ਹੀ ਰੈਫਰ ਕਰਤਾ, ਕਿਉਂਕਿ ਉਹਨਾਂ ਦਾ ਘਰ ਵੀ ਉੱਥੇ ਸੀ।
ਜੀ ਧੰਨਵਾਦ ਸੰਦੀਪ ਤਮਾਮ ਜਾਣਕਾਰੀ ਲਈ। ਤੁਸੀਂ ਦੇਖ ਸਕਦੇ ਹੋ, ਵੱਡੀ ਖਬਰ ਹੈ ਮਾਛੀਵਾੜਾ ਸਾਹਿਬ ਤੋਂ, ਜਿਸ ਤਰ੍ਹਾਂ ਕਿ ਸੰਦੀਪ ਨੇ ਕਿਹਾ ਕਿ ਬੜੇ ਹੀ ਨੇਕ ਦਿਲ ਇਨਸਾਨ ਹਨ ਅਤੇ ਲੱਗਦਾ ਨਹੀਂ ਕਿ ਕਿਸੇ ਪੁਰਾਣੀ ਰੰਜਿਸ਼ ਦਾ ਇਹ ਮਾਮਲਾ ਹੋ ਸਕਦਾ ਹੈ। ਆਖਿਰ ਇਹ ਪੂਰਾ ਦਾ ਪੂਰਾ ਘਟਨਾਕ੍ਰਮ ਵਾਪਰਿਆ ਕਿਉਂ ਅਤੇ ਇਸ ਵੇਲੇ ਉਹਨਾਂ ਦਾ ਜੋ ਹੈ ਹਸਪਤਾਲ ਦੇ ਵਿੱਚ ਇਲਾਜ ਜਾਰੀ ਹੈ। ਦੇਖਣਾ ਦਿਲਚਸਪ ਹੋਏਗਾ ਅੱਗੇ ਪੁਲਿਸ ਦੀ ਕੀ ਰਣਨੀਤੀ ਰਹਿੰਦੀ ਹੈ। ਤੁਹਾਨੂੰ ਦੱਸ ਦਈਏ ਕਿ ਪੁਲਿਸ ਅਧਿਕਾਰੀ ਦਾ ਵੀ ਜੋ ਹੈ ਬਿਆਨ ਸਾਹਮਣੇ ਆਇਆ ਹੈ, ਨਾਲ ਹੀ ਨਾਲ ਜੋ ਡਾਕਟਰ ਉਹਨਾਂ ਦਾ ਇਲਾਜ ਕਰ ਰਹੇ ਹਨ ਉਹਨਾਂ ਨੇ ਵੀ ਉਹਨਾਂ ਦੀ ਸਿਹਤ ਦੇ ਬਾਰੇ ਜੋ ਹੈ ਅਗਲੀ ਅਪਡੇਟ ਦਿੱਤੀ ਹੈ। ਤੁਹਾਨੂੰ ਸੁਣਾਉਂਦੇ ਹਾਂ ਕੀ ਕਿਹਾ ਪੁਲਿਸ ਅਧਿਕਾਰੀ ਨੇ।
ਸਾਡੇ ਕੋਲ ਡੇਢ ਕੁ ਵਜੇ ਦੇ ਕਰੀਬ ਇੱਕ ਇਤਲਾਹ ਆਈ ਸੀਗੀ ਕਿ ਸਮਰਾਲਾ ਮਾਛੀਵਾੜਾ ਰੋਡ ਤੇ ਗੜੀ ਪੁਲ ਕੋਲੇ ਇੱਕ ਫਾਇਰਿੰਗ ਇਨਸੀਡੈਂਟ ਹੋਇਆ। ਤੁਰੰਤ ਮੌਕੇ ਦੀ ਜਿਹੜੀ ਇਨਫੋਰਮੇਸ਼ਨ ਮਿਲਣ ਤੇ ਮੌਕੇ ਤੇ ਸਾਡੇ D S P Samrala, S H O S H O Machhiwara ਸਾਹਿਬ, ਸਾਡੀ ਸੀ ਆਈ ਏ ਦੀ ਟੀਮ, ਡੀ ਐਸ ਪੀ ਡੀ ਤੇ ਮੈਂ ਇੱਥੇ ਅਸੀਂ ਮੌਕੇ ਤੇ ਪਹੁੰਚੇ। ਅਸੀਂ ਵੈਰੀਫਾਈ ਕਰ ਰਹੇ ਹਾਂ, ਜਿਹੜੇ ਵਿਕਟਿਮ ਨੇ ਬਲਦੇਵ ਸਿੰਘ ਜੀ ਦੇ, ਉਹਨਾਂ ਦੇ ਗੋਲੀ ਟੱਚ ਹੋਈ ਹੈ ਤੇ ਥੋੜੀ ਇੰਜਰੀ ਹੋਈ ਹੈ। ਉਹਨਾਂ ਨੂੰ ਇੱਥੇ ਸਮਰਾਲਾ ਸਿਵਲ ਹਸਪੀਟਲ ਤੋਂ ਮੁੱਢਲੀ ਸਹਾਇਤਾ ਤੋਂ ਬਾਅਦ ਸੈਕਟਰ ਬੱਤੀ ਜਿਹੜਾ ਹਸਪੀਟਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ। ਉਹਨਾਂ ਦੀ ਜਿਹੜੀ ਸਿਹਤ ਬਿਲਕੁਲ ਠੀਕ ਹੈ ਤੇ ਬਾਕੀ ਜਿਹੜੀ ਅਸੀਂ ਇਹਦੇ ਵਿੱਚ ਮਾਮਲਾ ਦਰਜ ਕਰਕੇ ਡੂੰਘਾਈ ਨਾਲ ਇਹਦੀ ਤਫਤੀਸ਼ ਕਰਾਂਗੇ। ਜਿਵੇਂ ਹੀ ਕੋਈ ਗੱਲ ਸਾਹਮਣੇ ਆਉਂਦੀ ਹੈ ਤਾਂ ਤੁਹਾਨੂੰ ਦੱਸਿਆ ਜਾਊ।
ਕਿੰਨੀਆਂ ਗੋਲੀਆਂ ਚੱਲੀਆਂ ਸਰ?
ਜਿਹੜੀ ਹੁਣ ਤੱਕ ਦੀ ਇਨਫੋਰਮੇਸ਼ਨ ਤੋਂ ਇਹੀ ਹੈ ਕਿ ਕੋਈ ਫਾਇਰ ਹੋਇਆ, ਕੋਈ ਬੁਲੇਟ ਫਾਇਰ ਹੋਈ ਹੈ। ਬਾਕੀ ਅਸੀਂ ਹੁਣ ਤਫਤੀਸ਼ ਕਰਾਂਗੇ, ਸਾਰੀ ਗੱਲ ਜਿਵੇਂ ਹੋਊਗੀ ਤੁਹਾਨੂੰ ਦੱਸਿਆ ਜਾਊ।
ਕਿ ਆਈ ਹੈ ਕੋਈ ਨੂੰ?
ਬਲਦੇਵ ਸਿੰਘ ਜੀ ਕੰਮ ਕੀ
ਬੈਠਾ ਜੀ ਕੋਈ ਇਹਨਾਂ ਨੂੰ ਪਹਿਲਾਂ ਹੀ ਕੋਈ?
ਨਹੀਂ, ਇਸ ਤਰ੍ਹਾਂ ਦੀ ਹਲੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ। ਬਾਕੀ ਅਸੀਂ ਹੁਣ ਤਫਤੀਸ਼ ਕਰਾਂਗੇ, ਅਸੀਂ ਸਾਰੀ ਡੂੰਘਾਈ ਨਾਲ ਤਫਤੀਸ਼ ਕਰਾਂਗੇ ਉਸ ਤੋਂ ਬਾਅਦ।
ਬਿਜ਼ਨਸ ਕਾਹਦਾ ਜੀ ਇਹਨਾਂ ਦਾ?
ਇਹ ਇੱਕ ਇੱਥੇ ਇਸ ਏਰੀਏ ਦੇ ਵਿੱਚ ਸਕੂਲ ਚਲਾਉਂਦੇ ਨੇ ਜੀ, ਤੇ ਬਾਕੀ ਜਿਵੇਂ ਵੀ ਕੋਈ ਅਗਲੀ ਗੱਲ ਹੋਈ ਤੁਹਾਨੂੰ ਦੱਸਿਆ ਜਾਊ।
ਸਰ, ਕਿੰਨੇ ਕੁ ਜਣੇ ਸੀ, ਕਿਹੜੀ ਚੀਜ਼ ਤੇ ਸੀ ਜਿਨ੍ਹਾਂ ਨੇ ਗੋਲੀਆਂ ਚਲਾਈਆਂ?
ਇਹ ਅਸੀਂ ਚੈੱਕ ਕਰ ਰਹੇ ਹਾਂ ਜੀ, ਇਹ ਜਿਵੇਂ ਕਿ ਸਾਨੂੰ ਪਤਾ ਲੱਗਿਆ ਕਿ ਇਹ ਸਾਰਾ ਚੈੱਕ ਕਰਕੇ ਜਿਵੇਂ ਵੀ ਕੋਈ ਗੱਲ ਸਾਹਮਣੇ ਆਈ ਤੁਹਾਨੂੰ ਦੱਸਿਆ ਜਾਊ।
ਕੋਈ ਸੀਸੀਟੀਵੀ ਫੁਟੇਜ?
ਕੀ ਨਾਮ ਮੈਡਮ ਤੁਹਾਡਾ?
मैं डॉक्टर संचारी साहा।
ਮੈਡਮ, ਇੱਕ ਮਾਮਲਾ ਆਇਆ ਗਨ ਸ਼ਾਟ ਦਾ, ਕੀ ਮਾਮਲਾ ਪੂਰਾ?
हाँ जी, patient name is Baldev Singh, fifty one years male है, रेसिडेंट है चंडीगढ़ में। तो हमारे पास alleged history of gunshot injury करके ही आए हैं। अभी एक बीस से उनका टाइम ऑफ इंसिडेंट है, गरी के पुल के पास।
कैसे हुआ?
आ, कोई रनिंग स्पीडिंग कार आके उनको शॉट शूट किया है।
कहाँ लगी है?
नेक पे लगी है।
अब मैम कैसी हालत है?
पेशेंट जब हमारे पास आए थे तो वो कॉन्शियस, वेल ओरिएंटेड ही थे। हमने फर्स्ट एड ट्रीटमेंट दे दिया है और बाकी एक्सरे वगैरह क्लीन है अभी। We have referred him thirty two G M C thirty two on patient request, party's request.
refer कहाँ पे? Ma'am, bullet एक लगी?
हाँ जी, एक ही बुलेट लगी।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।